ਜਿੱਥੇ ਆਪਣੇ ਵੀ ਸਾਥ ਛੱਡ ਤੁਰਦੇ ਆ, ਉੱਥੇ ਕੇਵਲ ਤੇ ਕੇਵਲ ਨਿਭਣਾ ਕਿਹਨੇ? ਅਕਾਲ ਪੁਰਖ ਵਾਹਿਗੁਰੂ ਦੇ ਨਾਮ ਨੇ। ਤੇ ਸਤਿਗੁਰੂ ਤਾਂ ਕਰਕੇ ਸੁਖਮਨੀ ਸਾਹਿਬ ਦੀ ਬਾਣੀ ਵਿੱਚ ਕਹਿੰਦੇ, ਜਹ ਮਾਤ ਪਿਤਾ ਸੁਤ ਮੀਤ ਨ ਭਾਈ, ਮਨ ਊਹਾ ਨਾਮ ਤੇਰੇ ਸੰਗ ਸਹਾਈ। ਜਹ ਮਹਾ ਭਿਆਨ ਦੂਤ ਜਮ ਦਲੈ, ਤਹ ਕੇਵਲ ਨਾਮ ਸੰਗ ਤੇਰੇ ਚੱਲੈ। ਜਿਹ ਮੁਸ਼ਕਲ ਹੋਵੈ ਅਤ ਭਾਰੀ, ਹਰ ਕੋ ਨਾਮ ਖਿਨ ਮਾਹੇ ਉਧਾਰੀ। ਸਤਿਗੁਰੂ ਕਹਿੰਦੇ, ਜੀਵਨ ਦੇ ਅੰਦਰ ਉਧਾਰ ਕਰਨ ਵਾਸਤੇ ਕੇਵਲ ਤੇ ਕੇਵਲ ਅਕਾਲ ਪੁਰਖ ਪਿਆਰੇ ਵਾਹਿਗੁਰੂ ਦਾ ਨਾਮ ਹੈ। ਤੇ ਕਿੰਨੇ ਪਿਆਰ ਨਾਲ ਸਾਨੂੰ ਸਤਿਗੁਰੂ ਸੱਚੇ ਪਾਤਸ਼ਾਹ ਜੀ ਸ਼ਬਦਾਂ ਦੀ ਦ੍ਰਿੜਤਾ ਬਖਸ਼ਿਸ਼ ਕਰਦੇ ਹਨ। ਤਾਂ ਕਰਕੇ ਸਤਿਗੁਰੂ ਜੀ ਨੇ ਬਾਣੀ ਵਿੱਚ ਮਨੁੱਖ ਨੂੰ ਵਾਰ-ਵਾਰ ਇੱਕੋ ਹਦਾਇਤ ਦਿੱਤੀ ਹੈ, ਹੇ ਮੇਰੀਏ ਜਿੰਦੇ, ਆਪਣੇ ਸ਼ਬਦਾਂ ਦੀ ਸਾਂਝ ਉਸ ਅਕਾਲ ਪੁਰਖ ਵਾਹਿਗੁਰੂ ਜੀ ਨਾਲ ਬਣਾ, ਜਿਹੜੇ ਸ਼ਬਦ ਪ੍ਰਮਾਤਮਾ ਵਾਹਿਗੁਰੂ ਦੇ ਦਰ ਉੱਤੇ ਪ੍ਰਵਾਨ ਹੋਣ। ਤੇ ਕਿਹੜੇ ਸ਼ਬਦ? ਉਹ ਕੇਵਲ ਤੇ ਕੇਵਲ ਸਤਿਗੁਰੂ ਦੀ ਬਾਣੀ। ਮੈਂ ਸਤਿਗੁਰ ਸੇਤੀ ਪਿਰਹੜੀ, ਕਿਉ ਗੁਰ ਬਿਨ ਜੀਵਾ ਮਾਉ, ਮੈਂ ਗੁਰਬਾਣੀ ਆਧਾਰ ਹੈ, ਗੁਰਬਾਣੀ ਲਾਜ ਰਹਾਉ। ਉਹ ਹੈ ਕੇਵਲ ਤੇ ਕੇਵਲ ਸਤਿਗੁਰੂ ਜੀ ਦੀ ਰੱਬੀ ਬਾਣੀ, ਜਿਹਨੇ ਜ਼ਿੰਦਗੀ ਦੇ ਅੰਦਰ ਠਹਿਰਾਅ ਲੈ ਕੇ ਆਉਣਾ ਹੈ। ਤੇ ਜਿਸ ਦਿਨ ਉਹਦੀ ਬਖਸ਼ਿਸ਼ ਹੋ ਜਾਂਦੀ ਹੈ, ਬੰਦਾ ਆਪੇ ਦੀ ਪਹਿਚਾਣ ਕਰ ਲੈਂਦਾ ਹੈ। ਆਪੇ ਦੀ, ਜਿੱਦੇ ਆਪੇ ਦੀ ਪਹਿਚਾਣ ਹੁੰਦੀ ਹੈ, ਬੰਦਾ ਆਪਣੇ ਗੁਣਾਂ ਦੀ, ਆਪਣੇ ਔਗਣਾਂ ਦੀ ਸਵੈ ਪੜਚੋਲਤਾ ਕਰਦਾ ਹੈ, ਆਪਣੇ ਆਪ ਨੂੰ ਵਿਚਾਰਦਾ ਹੈ, ਜਿਹਨੂੰ ਬਾਬਾ ਜੀ ਨੇ ਬਾਣੀ ਵਿੱਚ ਕਿਹਾ, ਕਬੀਰ ਸਭ ਤੇ ਹਮ ਬੁਰੇ ਹਮ ਤਜ ਭਲੋ ਸਭ ਕੋਏ, ਜਿਨ ਐਸਾ ਕਰ ਬੂਝਿਆ ਮੀਤ ਹਮਾਰਾ ਸੋਏ। ਆਪੇ ਦੀ ਪਹਿਚਾਣ। ਨਹੀਂ ਤੇ ਬੰਦਾ ਹਮੇਸ਼ਾ ਦੂਸਰਿਆਂ ਨੂੰ ਤੱਕਦਾ ਰਹਿੰਦਾ ਹੈ, ਪਰ ਜਿਸ ਦਿਨ ਸਤਿਗੁਰੂ ਰਹਿਮਤ ਕਰਦੇ ਹਨ, ਮਨੁੱਖ ਆਪੇ ਦੀ ਪਹਿਚਾਣ ਕਰਨੀ ਸਿੱਖ ਜਾਂਦਾ ਹੈ। ਜਦੋਂ ਆਪੇ ਦੀ ਪਹਿਚਾਣ ਹੋਣ ਲੱਗ ਜਾਏ, ਆਪਣੇ ਆਪ ਨੂੰ ਦੇਖਣ ਲੱਗ ਜਾਂਦਾ ਹੈ ਬੰਦਾ, ਤੇ ਸਤਿਗੁਰੂ ਬਾਣੀ ਵਿੱਚ ਤਾਂ ਕਹਿੰਦੇ ਮਨੁੱਖ ਦਾ ਜੀਵਨ ਬਦਲਣ ਲੱਗ ਜਾਂਦਾ ਹੈ। ਜਦੋਂ ਆਪੇ ਦੀ ਪਹਿਚਾਣ, ਆਪੇ ਦੀ ਸ਼ਖਸੀਅਤ ਨੂੰ ਬੰਦਾ ਦੇਖਣ ਲੱਗ ਜਾਂਦਾ ਹੈ ਨਾ, ਉਦੋਂ ਆਪਣੇ ਹੀ ਵੱਲ ਝਾਤੀ ਮਾਰਨੀ ਬੰਦਾ ਸ਼ੁਰੂ ਕਰ ਦਿੰਦਾ ਹੈ। ਜਿਹਨੂੰ ਬਾਬਾ ਫਰੀਦ ਸਾਹਿਬ ਨੇ ਕਿਹਾ, ਫਰੀਦਾ ਜੇ ਤੂੰ ਅਕਲ ਲਤੀਫ ਕਾਲੇ ਲਿਖ ਨਾ ਲੇਖ, ਆਪਨੜੇ ਗਿਰੀਵਾਨ ਮੈਂ ਸਿਰ ਨੀਵਾਂ ਕਰ। ਆਪਣੇ ਆਪ ਨੂੰ ਬੰਦਾ ਦੇਖਣ ਲੱਗ ਜਾਂਦਾ ਹੈ। ਬਾਹਰੀ ਤੌਰ ਤੇ ਹਰ ਬੰਦਾ ਆਪਣੇ ਆਪ ਨੂੰ ਤੱਕਦਾ, ਪਰ ਅਸਲ ਬਾਤ ਉਦੋਂ ਹੁੰਦੀ ਹੈ ਜਦੋਂ ਆਪਣੇ ਆਪ ਨੂੰ ਦੇਖਣਾ ਹੋਵੇ ਅੰਦਰ।
ਜਦੋਂ ਆਪਣੇ ਆਪ ਦੀ ਸਵੈ ਪੜਚੋਲਤਾ ਬੰਦਾ ਕਰਦਾ ਹੈ ਨਾ, ਜਿਹਨੂੰ ਸਤਿਗੁਰੂ ਬਾਣੀ ਵਿੱਚ ਕਹਿੰਦੇ ਆ, ਜਾ ਕੋ ਆਏ ਸੋਈ ਬਿਹਾਜਿਓ, ਹਰ ਗੁਰ ਤੇ ਮਨੈ ਬਸੇਰਾ, ਨਿਜ ਘਰ ਮਹਿਲ ਪਾਵੋ ਸੁਖ ਸਹਜੇ ਬਹੁਰ ਨ ਹੋਇਗੋ ਫੇਰਾ। ਆਪਣੇ ਆਪ ਦੀ ਸਵੈ ਪੜਚੋਲਤਾ, ਤੇ ਜਿੱਦੇ ਆਪਣੇ ਆਪ ਦੀ ਸਵੈ ਪੜਚੋਲਤਾ ਬੰਦਾ ਸ਼ੁਰੂ ਕਰ ਦਿੰਦਾ ਹੈ, ਉਹਦੇ ਵਿੱਚੋਂ ਸਭ ਕੁਝ ਹੀ ਮਿਟ ਜਾਂਦਾ ਹੈ, ਉਹਦੇ ਵਿੱਚੋਂ ਸਭ ਕੁਝ ਹੀ ਮਿਟ ਜਾਂਦਾ ਹੈ। ਪਾਤਸ਼ਾਹ ਕਹਿੰਦੇ ਮਾਣ, ਈਗੋ, ਹੰਕਾਰ ਸਭ ਕੁਝ ਹੀ ਨਿਕਲ ਜਾਂਦਾ ਹੈ। ਯਾਦ ਰੱਖਿਓ, ਇਹੀ ਤੇ ਛੱਡਣਾ ਫਿਰ ਸਭ ਤੋਂ ਜ਼ਿਆਦਾ ਔਖਾ ਹੁੰਦਾ ਹੈ। ਤਾਂ ਹੀ ਸਤਿਗੁਰੂ ਨੇ ਬਾਣੀ ਵਿੱਚ ਕਿਹਾ, ਮਾਨ ਮੁਨੀ ਮੁਨਵਰ ਗਲੇ ਮਾਨ ਸਭੈ ਕੋ ਖਾਏ। ਮਾਣ ਹੀ ਹੈ ਜਿਹੜਾ ਬੰਦੇ ਨੂੰ ਕਦੀ ਟਿਕਣ ਹੀ ਨਹੀਂ ਦਿੰਦਾ ਹੁੰਦਾ। ਤੇ ਜਿੱਦੇ ਬੰਦਾ ਸਵੈ ਪੜਚੋਲਤਾ ਵਿੱਚ ਟਿਕ ਜਾਂਦਾ ਹੈ, ਜਿੱਦੇ ਆਪਣੇ ਆਪ ਨੂੰ ਦੇਖਣ ਲੱਗ ਜਾਂਦਾ ਹੈ, ਸਰੀਰ ਬੰਦੇ ਦਾ ਉਹੀ ਹੁੰਦਾ ਹੈ, ਗੁਣ ਬੰਦੇ ਦੇ ਉਹੀ ਹੁੰਦੇ ਆ, ਪਰ ਸਤਿਗੁਰੂ ਦੀ ਰਹਿਮਤ ਨਾਲ ਉਹਦਾ ਜੀਵਨ ਬਦਲ ਜਾਂਦਾ ਹੈ। ਆਓ ਆਪਾਂ ਨਾਲ ਨਾਲ ਇਤਿਹਾਸ ਦੀ ਲੜੀ ਨੂੰ ਵੀ ਵਿਚਾਰਦੇ ਜਾਈਏ।